ਸੀਵਰੇਜ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਨੂੰ ਲੈ ਕੇ ਵਾਰਡ ਨੰਬਰ ਵੀਹ ਦੇ ਐਮਸੀ ਜਗਰਾਜ ਸਿੰਘ ਨੇ ਗੰਦੇ ਪਾਣੀ 'ਚ ਬੈਠ ਕੇ ਲਗਾਇਆ ਧਰਨਾ।
ਉਹਨਾਂ ਦਾ ਆਈ ਪਿਆ ਜੀ, ਆ ਤੁਹਾਡੇ ਸਾਹਮਣੇ ਆ, ਐਡਾ ਬੁਰਾ ਹਾਲ ਆ। ਆਪਾਂ ਮੈਂ ਕਹਿੰਦਾ ਆਪਾਂ ਆਡਿਟ ਕਰ ਲੈਂਦੇ ਹਾਂ ਘਰ ਘਰ ਦੀ, ਅੱਧ ਤੋਂ ਜ਼ਿਆਦਾ ਮੈਂਬਰ ਪਏ ਨੇ ਲੋਕ।
ਬਰਨਾਲਾ ਦੇ ਵਾਰਡ ਨੰਬਰ ਵੀਹ ਦੇ ਮੌਜੂਦਾ ਕੌਂਸਲਰ ਜਗਰਾਜ ਸਿੰਘ ਪੰਡੋਰੀ ਵੱਲੋਂ ਠੰਡ ਵਿੱਚ ਸੇਖਾ ਰੋਡ ਤੇ ਗਲੀ ਨੰਬਰ ਪੰਜ ਵਿਖੇ ਗੰਦੇ ਪਾਣੀ ਦੀ ਨਿਕਾਸੀ ਦਾ ਪੁਖਤਾ ਪ੍ਰਬੰਧ ਨਾ ਹੋਣ ਕਾਰਨ ਵਾਰਡ ਵਿੱਚ ਸੜਕ ਤੇ ਕੁਰਸੀ ਡਾਹ ਕੇ ਗੰਦੇ ਪਾਣੀ ਵਿੱਚ ਬੈਠ ਕੇ ਸੀਵਰੇਜ ਬੋਰਡ ਦੇ ਅਧਿਕਾਰੀਆਂ ਖਿਲਾਫ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਕਿਹਾ ਕਿ ਸੀਵਰੇਜ ਬੋਰਡ ਦੇ ਐਕਸੀਅਨ ਐਸਡੀਓ ਵੱਲੋਂ ਵਾਰਡ ਦੇ ਗੰਦੇ ਪਾਣੀ ਦੀ ਨਿਕਾਸੀ ਵੱਲ ਬਿਲਕੁਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਕੋਈ ਵੀ ਵੱਡਾ ਭਿਆਨਕ ਹਾਦਸਾ, ਵੱਡੀ ਬਿਮਾਰੀ ਫੈਲਣ ਦਾ ਖਤਰਾ ਮੰਡਰਾ ਰਿਹਾ ਹੈ। ਆਓ ਦਿਖਾਉਂਦੇ ਹਾਂ ਕਿਸ ਤਰ੍ਹਾਂ ਜੂਝ ਰਹੇ ਹਨ ਵਾਰਡ ਨੰਬਰ ਵੀਹ ਦੇ ਲੋਕ ਇਸ ਗੰਦਗੀ ਨਾਲ, ਮੁਹੱਲੇ ਵਿੱਚ ਖੜੇ ਪਾਣੀ ਨਾਲ ਤੇ ਕੀ ਹੋ ਰਹੇ ਨੇ ਇੱਥੇ। ਤੁਹਾਨੂੰ ਇੰਜ ਜਾਪੇਗਾ ਜਿਵੇਂ ਕੋਈ ਵੱਡਾ ਮੀਂਹ ਪੈ ਕੇ ਹਟਿਆ ਹੋਵੇ। ਜਿੱਦਾਂ ਕਿ ਜਾਣਦੇ ਹਾਂ ਕਿ ਸ਼ਹਿਰ ਵਿੱਚ ਮੀਂਹ, ਇੱਕ ਛੋਟਾ ਜਿਹਾ ਮੀਂਹ ਵੀ ਹੜ੍ਹ ਵਰਗੀ ਸਥਿਤੀ ਬਣਾ ਦਿੰਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਚੇ ਜੂਝ ਰਹੇ ਹਨ ਇਸ ਪਾਣੀ ਵਿੱਚੋਂ ਲੰਘਣ ਲਈ, ਕਿਸ ਤਰ੍ਹਾਂ ਮੋਟਰਸਾਈਕਲ ਸਵਾਰ ਜਦੋਂ ਲੰਘਦੇ ਹਨ ਤੇ ਪਾਣੀ, ਗੰਦਾ ਪਾਣੀ, ਕਹਾਂਗੇ ਕਿ ਗੰਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਵੜ ਜਾਂਦਾ ਹੈ। ਬਜ਼ੁਰਗਾਂ ਲਈ ਆਉਣਾ ਜਾਣਾ ਇੱਥੋਂ ਦੁੱਭਰ ਹੋਇਆ ਹੋਇਆ ਹੈ। ਉੱਥੇ ਹੀ ਸਕੂਲ ਆਉਣ ਜਾਣ ਵਾਲੇ ਬੱਚੇ ਵੀ ਨੰਗੇ ਪੈਰੀ ਆਪਣੇ ਇਸ ਤਰ੍ਹਾਂ ਜਾਂਦੇ ਹਨ ਕਿ ਜਿਸ ਤਰ੍ਹਾਂ ਕੋਈ ਪਹਾੜੀ ਇਲਾਕੇ ਵਿੱਚ ਹੜ੍ਹ ਵਰਗੀ ਸਥਿਤੀ ਬਣ ਗਈ ਹੋਵੇ। ਕੀ ਹੈ ਪੂਰਾ ਮਾਮਲਾ? ਆਖਰ ਕਦੋਂ ਦੇਵੇਗੀ ਇਸ ਉੱਤੇ ਸਰਕਾਰ ਧਿਆਨ ਤੇ ਕਦੋਂ ਮਿਲੇਗੀ ਵਾਰਡ ਨੰਬਰ ਵੀਹ ਦੇ ਲੋਕਾਂ ਨੂੰ ਇਸ ਤੋਂ ਨਿਜਾਤ? ਜੇਕਰ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਕਰ ਰਹੇ ਹੋ ਭੁੱਲ। ਅੱਜ ਹੀ ਕਰੋ ਚੈਨਲ ਸਬਸਕ੍ਰਾਈਬ ਤੇ ਸਾਰੇ ਤਰ੍ਹਾਂ ਦੀਆਂ ਛੋਟੀਆਂ ਵੱਡੀਆਂ ਖਬਰਾਂ ਤੋਂ ਰਹੋ ਅਪਡੇਟ।
ਕਿਵੇਂ ਦੇਖਦੇ ਹੋ ਜਿਵੇਂ ਮੀਡੀਆ ਦੇ ਵਿੱਚ ਕਰੋਨਾ ਕਾਲ ਦੇ ਦੁਬਾਰੇ ਸੰਕੇਤ ਲੱਗ ਰਹੇ ਨੇ, ਕਿਵੇਂ ਦੇਖਦੇ ਹੋ ਤੁਸੀਂ?
ਕਰੋਨਾ ਤਾਂ ਆਈ ਪਿਆ ਜੀ, ਆ ਤੁਹਾਡੇ ਸਾਹਮਣੇ ਆ। ਐਡਾ ਬੁਰਾ ਹਾਲ ਆ। ਆਪਾਂ ਮੈਂ ਕਹਿੰਦਾ ਆਪਾਂ ਆਡਿਟ ਕਰ ਦਿੰਦੇ ਹਾਂ ਘਰ ਘਰ ਦੀ, ਅੱਧ ਤੋਂ ਜ਼ਿਆਦਾ ਮੈਂਬਰ ਪਏ ਨੇ ਲੋਕ, ਖੰਘ, ਜ਼ੁਕਾਮ, ਪੀਲੀਆ, ਗੰਦਾ ਪਾਣੀ ਮਿਕਸ ਹੋ ਕੇ ਜਾ ਰਿਹਾ। ਹੁਣ ਆਪਾਂ ਹਰ ਇੱਕ ਬੰਦਾ ਕਹਿ ਜਾਂਦਾ ਸਰਕਾਰ ਇੱਥੇ ਗੁਨੇਗਾਰ ਆ। ਸਰਕਾਰਾਂ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ, ਪਰ ਜਿਹੜੇ ਇਹ ਡੇਢ ਡੇਢ ਦੋ ਦੋ ਲੱਖ ਰੁਪਈਆ ਐਕਸ਼ਨ, ਐਸਡੀਓ, ਚੀਫ ਲੈਂਦੇ ਨੇ, ਉਹ ਕਾਹਦਾ ਲੈਂਦੇ ਨੇ? ਫੀਲਡ 'ਚ ਤਾਂ ਕਦੇ ਆਈ ਨਹੀਂ। ਹੁਣ ਜਿਹੜਾ ਨਵਾਂ ਐਕਸ਼ਨ ਸਾਹਿਬ ਆਇਆ, ਉਹ ਕਹਿੰਦੇ ਜੀ ਮੈਂ ਨਵਾਂ, ਤੇ ਪੁਰਾਣਾ ਕਦੋਂ ਹੋਵੇਗਾ ਭਾਈ? ਜੇ ਤੂੰ ਫੀਲਡ 'ਚ ਆਏਗਾ ਫੇਰ ਹੀ ਆ, ਜੇ ਤੂੰ ਦਫ਼ਤਰ 'ਚ ਰਹੇਗਾ ਨਵਾਂ ਹੀ ਰਹੇਗਾ। ਸੋ
ਅੱਜ ਤੁਸੀਂ ਇਕੱਲੇ ਧਰਨੇ ਤੇ ਬੈਠੇ ਹੋ ਐਮਸੀ ਸਾਹਿਬ, ਅਗਲਾ ਐਕਸ਼ਨ ਕੀ ਹੋਊਗਾ?
ਮੇਰਾ ਅਗਲਾ ਐਕਸ਼ਨ ਇਹੀ ਹੋਊਗਾ ਜੀ, ਅੱਜ ਮੈਂ ਇਕੱਲਾ ਧਰਨੇ ਤੇ ਬੈਠਾ, ਅਗਲਾ ਐਕਸ਼ਨ ਮੇਰਾ ਜੇ ਇਹਨਾਂ ਨੇ ਕੋਈ ਨਾ ਸੁਣਵਾਈ ਕੀਤੀ, ਸ਼ਹੀਦਾਂ ਦੇ ਦਿਨ ਲੰਘਾ ਕੇ ਅਸੀਂ ਪੂਰੇ ਦਾ ਪੂਰਾ ਰੋਡ ਜਾਮ ਕਰਾਂਗੇ, ਜਾ ਜਾ ਕੇ ਕਮੇਟੀ ਨੂੰ ਜਿੰਦਾ ਲਾਵਾਂਗੇ ਨਾਲ ਲੈ ਕੇ ਮੈਂਬਰਾਂ ਨੂੰ।
ਐਮਸੀ ਸਾਹਿਬ, ਤੁਸੀਂ ਅੱਜ ਗ- ਸੀਵਰੇਜ ਦੇ ਗੰਦੇ ਪਾਣੀ ਦੇ ਵਿੱਚ ਖੁਦ ਧਰਨੇ ਤੇ ਬੈਠੇ ਹੋ, ਇਹ ਕੀ ਗੱਲ ਹੈ ਵੀ ਕ- ਨਗਰ ਕੌਂਸਲ ਕੋਈ ਧਿਆਨ ਨਹੀਂ ਦੇ ਰਹੀ? ਇੱਕ ਔਰ ਇਹ ਵਾਰਡ ਨੰਬਰ ਕਿਹੜਾ ਹੈ, ਤੁਹਾਡਾ ਕੀ ਨਾਮ ਹੈ?
ਸਰ, ਮੇਰਾ ਨਾਮ ਜਗਰਾਜ ਸਿੰਘ ਪੰਡੋਰੀ ਹੈ ਜੀ, ਵਾਰਡ ਨੰਬਰ ਵੀਹ ਆ। ਇਹ ਕੰਮ ਘੱਟੋ ਘੱਟ ਦੋ ਮਹੀਨੇ ਹੋ ਗਏ, ਦੋ ਤੋਂ ਵੀ ਜ਼ਿਆਦਾ ਹੀ ਹੋ ਗਏ। ਮੈਂ ਸੀਵਰੇਜ ਬੋਰਡ ਦੇ ਜਿਹੜੇ ਨੁਮਾਇੰਦੇ ਨੇ, ਐਸਡੀਓ ਕੀ, ਐਕਸ਼ਨ ਕੀ, ਇੱਥੋਂ ਤੱਕ ਕਿ ਚੀਫ ਤੱਕ ਨੂੰ ਵੀ ਵੀਡੀਓ ਤੇ ਰਿਕੁਐਸਟ ਕਰ ਚੁੱਕਿਆ ਵੀ ਇਹਦਾ ਬਹੁਤ ਬੁਰਾ ਹਾਲ ਆ, ਪਰ ਕੋਈ ਸੁਣਵਾਈ ਨਹੀਂ ਹੈ। ਜੋ ਐਸਡੀਓ ਸਾਹਿਬ ਨੇ ਜਿਹੜੇ, ਉਹਨਾਂ ਦਾ ਤਾਂ ਬਿਹੇਵ ਹੀ ਇੰਨਾ ਕੁ ਮੈਂ ਵਧੀਆ ਹੀ ਕਹੂੰਗਾ, ਕਿਉਂਕਿ ਮੈਂ ਨਹੀਂ ਲਫ਼ਜ਼ ਬੋਲ ਸਕਦਾ, ਕਿ ਉਹ ਤਾਂ ਪੁੱਠਾ ਬੋਲਦੇ ਨੇ। ਸੋ ਉਦੋਂ ਬਾਅਦ ਇਹ ਜਿਹੜਾ ਹੈਗਾ ਪੰਦਰਾਂ ਤੋਂ ਸੋਲਾਂ ਲੱਖ ਰੁਪਈਆ ਠੇਕਾ ਗਾ ਜਿਹੜਾ ਇਹਦਾ ਸਫਾਈ ਦਾ ਗਿਰਧਾਰੀ ਲਾਲ ਐਂਡ ਕੰਪਨੀ ਕੋਲ, ਕੋਈ ਸੁਣਵਾਈ ਨਹੀਂ ਹੈ, ਕੋਈ ਸੁਣ ਕੇ ਰਾਜੀ ਨਹੀਂ ਹੈਗਾ। ਸੋ ਮੈਂ ਇਹਨਾਂ ਨੂੰ ਪਰਸੋਂ ਰਿਟਰਨ ਦੇ ਵਿੱਚ ਦੇਣ ਗਿਆ ਸੀ ਤਾਂ ਇਹਨਾਂ ਨੇ ਲੈਤਾ ਨਹੀਂ, ਕਹਿੰਦੇ ਅਸੀਂ ਆਪਣੇ ਆਪ ਜਿਹੜਾ ਹੈਗਾ ਇਹਦਾ ਹੱਲ ਕਰ ਦਿਆਂਗੇ। ਸੋ ਮੈਨੂੰ ਅੱਜ ਤਾਂ ਬਹਿਣਾ ਪਿਆ ਜੀ, ਸ਼ਹੀਦਾਂ ਦੇ ਦਿਨ ਚੱਲ ਰਹੇ ਨੇ, ਲੋਕ ਐਡੇ ਐਡੇ ਜਿਹੜੇ ਹੈਗੇ ਲੰਗਰ ਲਾ ਰਹੇ ਨੇ ਜਾਂ ਉਹਨਾਂ ਨੂੰ ਯਾਦ ਕਰ ਰਹੇ ਨੇ। ਸੋ ਮੈਂ ਇੱਥੇ ਧਰਨਾ ਲਾ ਕੇ ਮੈਂ ਰੋਡ ਬਲੌਕ ਨਹੀਂ ਕਰਨਾ ਚਾਹੁੰਦਾ ਸੀ ਕਿ ਮੈਂ ਲੋਕਾਂ ਨੂੰ ਤੰਗ ਕਰਾਂ। ਮੈਂ ਇਸ ਲਈ ਇਕੱਲਾ ਤਾਂ ਬੈਠਾ ਕਿ ਉਹਨਾਂ ਦੇ ਕੰਨ ਤੱਕ ਜਾਵੇ ਵੀ ਇੱਥੋਂ ਦੇ ਹਾਲਾਤ ਦੇਖਣ ਆ ਕੇ। ਹੁਣ ਟੀਮ ਆਈ ਆ ਉਹਨਾਂ ਦੀ, ਪਰ ਉਹਨਾਂ ਨੇ ਇੱਕ ਖਾਨਾ ਪੂਰਤੀ ਕਰਨੀ ਆ, ਜੋ ਕਿ ਪਹਿਲਾਂ ਵੀ ਕਰਦੇ ਨੇ ਤੇ ਅੱਜ ਵੀ ਕਰਨਗੇ। ਮੈਂ ਓਨਾ ਚਿਰ ਅੱਜ ਇੱਥੋਂ ਉੱਠਣਾ ਨਹੀਂ ਜਿੰਨਾ ਚਿਰ ਐਕਸ਼ਨ ਜਾਂ ਐਸਡੀਓ ਨਹੀਂ ਆਊਗਾ। ਸੋ ਮੇਰੀ ਇਹ ਬੇਨਤੀ ਆ, ਮੀਡੀਆ ਦਾ ਧੰਨਵਾਦ ਆ ਜਿਹੜਾ ਤੁਸੀਂ ਇੰਨੀ ਠੰਡ ਦੇ ਵਿੱਚ ਜਿਹੜੀ ਕਵਰੇਜ ਕਰਨ ਆਏ ਹੋ, ਪਰ ਲੋਕਾਂ ਦਾ ਹਾਲ ਦੇਖੋ ਵੀ ਉਹ ਕਿਹੜਾ ਘਰ ਆ ਜਿਹਦੇ ਘਰ ਦੇ ਮੂਹਰੇ ਦੋ ਦੋ ਫੁੱਟ ਪਾਣੀ ਨਹੀਂ ਹੈ, ਤੇ ਕੋਈ ਵੀ ਨੁਕਸਾਨ ਵੀ ਹੋ ਸਕਦਾ। ਔਰ ਮੇਰੇ ਏਰੀਏ 'ਚ ਸਭ ਤੋਂ ਵੱਧ ਬਿਮਾਰ ਲੋਕ ਵੀ ਪਏ ਨੇ।